ਪੇਕਿਆਂ ਦੇ ਘਰੇ ਇੱਕ ਪਤਨੀ ਨੇ ਕਿਵੇਂ ਆਪਣੇ ਪਤੀ ਦੀ ਇੱਜ਼ਤ ਬਣਾਈ, ਆ ਦੇਖਿਓ ਫਿਰ ਇੱਕ ਵਾਰ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ। ਆ ਦੇਖਿਓ ਫਿਰ ਇਸ ਵੀਡੀਓ ਨੂੰ।
ਸਤਿ ਸ਼੍ਰੀ ਅਕਾਲ ਅੰਮਾ।
ਰੱਬ ਭਲਾ ਕਰੇ, ਜਿਉਂਦੇ ਰਹੋ।
ਸਤਿ ਸ਼੍ਰੀ ਅਕਾਲ ਅੰਮਾ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਠੀਕ ਠਾਕ ਹੋ?
ਹਾਂ, ਮੈਂ ਬਿਲਕੁਲ ਠੀਕ। ਤੁਸੀਂ ਬੈਠੋ ਤੇ ਮੈਂ ਪਾਣੀ ਲੈ ਕੇ ਆਵਾਂ।
ਆ ਦੇਖਿਓ ਹੁਣ ਅੱਗੇ।
ਹੋਰ ਪੁੱਤ, ਕੰਮ ਕਾਰ ਦਾ ਕੀ ਹਾਲ ਚਾਲ ਵਾ? ਸੋਹਣਾ ਚੱਲਦਾ ਪਿਆ ਵਾ?
ਹਾਂਜੀ ਅੰਮੀ, ਸਭ ਵਧੀਆ ਚੱਲਦਾ ਪਿਆ।
ਆਹ ਪੁੱਤ, ਸੋਨੇ ਦੀ ਬਣਾਈ ਮੁੰਦਰੀ?
ਹਾਂ ਮੰਮੀ, ਸੋਨੇ ਦੀ ਆ।
ਤੇ ਆਹ ਚੈਨ ਵੀ ਬੜੀ ਸੋਹਣੀ ਆ, ਆਹ ਵੀ ਹੁਣ ਬਣਵਾਈ ਆ?
ਆ ਹੁਣ ਮੇਰਾ ਜਨਮ ਦਿਨ ਲੰਘਿਆ ਸੀ ਨਾ, ਤੇ ਇਹਨਾਂ ਨੇ ਮੈਨੂੰ ਗਿਫਟ ਕੀਤੀ ਸੀ।
ਪੁੱਤ, ਰੋਟੀ ਸੋਹਣੀ ਚੱਲਦੀ ਪਈ ਆ।
ਕਿਰਪਾ ਅੰਮਾ ਬਾਬਾ ਜੀ ਦੀ, ਮੈਂ ਬਹੁਤ ਖੁਸ਼ ਨਸੀਬ ਆ ਕਿ ਮੈਨੂੰ ਇਦਾਂ ਦਾ ਘਰ ਵਾਲਾ ਮਿਲਿਆ।
ਚੱਲ ਪੁੱਤ, ਤੁਸੀਂ ਬਹਿ ਜਾਓ ਤੇ ਮੈਂ ਚਾਹ ਬਣਾ ਕੇ ਲਿਆਈ ਹੈਂ।
ਠੀਕ ਠੀਕ ਆ।
ਨਵ।
ਦੇਖਿਓ, ਆ ਸੁਣਿਓ।
ਚੈਨ ਤੇ ਮੁੰਦਰੀ ਦੋਨੇ ਨਕਲੀ ਆ। ਘਰ ਦੇ ਹਾਲਾਤ ਆਪਣੇ ਕਿੰਨੇ ਤੰਗ ਆ, ਰੋਟੀ ਆਪਣੀ ਬੜੀ ਮੁਸ਼ਕਲ ਨਾਲ ਚੱਲਦੀ ਆ, ਤੇ ਤੂੰ ਮੰਮੀ ਨੂੰ ਝੂਠ ਕਿਉਂ ਬੋਲਿਆ?
ਮੈਂ ਕੋਈ ਝੂਠ ਨਹੀਂ ਬੋਲਿਆ, ਇਹਦੇ ਵਿੱਚ ਹੀ ਮੇਰੇ ਘਰ ਵਾਲੇ ਦੀ ਇੱਜ਼ਤ ਆ। ਤੇ ਮੈਂ ਇਹੋ ਜਿਹਾ ਸੱਚ ਕਿਉਂ ਬੋਲਾਂ ਜਿਹਦੇ ਨਾਲ ਮੇਰੇ ਘਰ ਵਾਲੇ ਦੀ ਬੇਇੱਜ਼ਤੀ ਹੋਵੇ? ਜੇ ਸਮਾਜ ਦੇ ਵਿੱਚ ਘਰ ਵਾਲੇ ਦੀ ਇੱਜ਼ਤ ਹੋਵੇ ਨਾ, ਫੇਰ ਹੀ ਘਰ ਵਾਲੀ ਦੀ ਇੱਜ਼ਤ ਹੁੰਦੀ ਆ।
ਦੇਖਿਆ, ਪਤਨੀ ਹੋਵੇ ਤੇ ਐਦਾਂ ਦੀ, ਪਰ ਐਦਾਂ ਦੀਆਂ ਪਤਨੀਆਂ ਵੀ ਕਿਸਮਤ ਵਾਲਿਆਂ ਨੂੰ ਹੀ ਮਿਲਦੀਆਂ ਆ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਆ ਇੱਕ ਸੱਸ ਤੇ ਨੂੰਹ ਦੀ ਵੀਡੀਓ। ਇਸ ਵੀਡੀਓ ਨੂੰ ਭਾਵੇਂ ਇਹਨਾਂ ਨੇ ਜਿੱਦਾਂ ਮਰਜ਼ੀ ਬਣਾਇਆ, ਪਰ ਇਸ ਵੀਡੀਓ ਦੇ ਵਿੱਚ ਕਿਤੇ ਨਾ ਕਿਤੇ ਸੱਚਾਈ ਤਾਂ ਹੈਗੀ ਆ। ਆ ਦੇਖਿਓ ਇੱਕ ਵਾਰ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ।
एक बात बताओ, आप मुझे इतनी फुल मौज में, फुल ऐश क्यों करने देती हो? मुझे समझ नहीं आ रहा। लोग पूछते हैं, मतलब कैसे मिली तेरे को ऐसी सास, क्या है?
देख मेरी बात, बुढ़ापे में ना तो बेटा काम आएगा, ना बेटी काम आएगी।
ਸਹੀ ਗੱਲ ਹੈ।
तुझे इसलिए सेट करके रखती हूँ मैं कि बुढ़ापे में तू ही मेरा काम आएगी।
क्या ਬਾਤ ਹੈ!
ये मतलब मक्खन लगा के रख रही हो, हैं? अब बदल लिया जाएगा मुझसे बुढ़ापे में।
मैं सेटिंग करके रख रही हूँ पटा पटा के, फिर बुढ़ापे में आराम से तू मेरी सेवा करियो, जैसे मैं तेरी सेवा कर रही हूँ।
चलो सही। वैसे बेटी तो काम नहीं आएगी, ये सही बोला आपने, वो तो अभी काम नहीं आती।
अरे बेटे भी ना आते।
हाँ, बेटी भी नहीं आती।
हाँ, बहू है बेचारी जैसी भी टूटी फूटी, देगी एक कप चाय, दो रोटी।
ਕੋਈ ਕੰਮ ਨਹੀਂ ਆਂਦਾ।
और क्या।
बहू से पटा के रखो।
मस्त घुमाऊंगी यार, टेंशन मत लो।
ਜੇ ਕੰਮ ਆਂਦਾ ਨਾ ਤੇ ਇੱਕ ਨੂੰਹ ਸੱਸ ਨੂੰ ਆਪਣੀ ਨੂੰਹ ਨਾਲ ਬਣਾ ਕੇ ਜ਼ਰੂਰ ਰੱਖਣੀ ਚਾਹੀਦੀ ਆ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਕ ਧੀ ਦੀ ਜ਼ਿੰਦਗੀ ਚੋਂ ਆਹ ਦੁੱਖ ਕਦੋਂ ਖਤਮ ਹੋਏਗਾ? ਆ ਦੇਖਿਓ ਇੱਕ ਵਾਰ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ। ਆ ਦੇਖਿਓ ਫਿਰ ਇਸ ਵੀਡੀਓ ਨੂੰ।
ਉਹ ਕਿੱਥੇ ਮਰ ਗਈ ਆ?
ਹਾਂਜੀ।
ਕੀ ਹਾਂਜੀ? ਇੱਥੇ ਪੈਰ ਰੱਖੇ ਮੈਂ ਸਵੇਰੇ।
ਮੈਨੂੰ ਤਾਂ ਪਤਾ ਹੀ ਨਹੀਂ, ਨਾ ਤੁਸੀਂ ਮੈਨੂੰ ਦੱਸਿਆ। ਤੁਸੀਂ ਆਪ ਹੀ ਦੇਖ ਲਓ ਕਿੱਥੇ ਰੱਖੇ ਸੀ।
ਜ਼ਬਾਨ ਲੜਾਉਣੀ ਹੈ ਮਰਨਾ।
ਦੇਖਿਆ?
ਐਂ ਕਰ, ਆਪਦਾ ਟੈਂਟ ਫੋੜੀਆ ਚੱਕ, ਮੇਰੇ ਘਰੋਂ ਦਫਾ ਹੋਏ ਇੱਥੋਂ।
ਘਰੋਂ ਬਾਹਰ ਚੱਲ।
ਆ ਦੇਖਿਓ ਹੁਣ ਅੱਗੇ।
ਪੁੱਤ, ਇਹਦੀਆਂ ਗੱਲਾਂ ਦਾ ਗੁੱਸਾ ਨਾ ਕਰਿਆ ਕਰ। ਪੀ ਕੇ ਪਤਾ ਨਹੀਂ ਕੀ ਕੁਛ ਬੋਲ ਦਿੰਦਾ, ਮੈਨੂੰ ਕਿਹੜਾ ਬਖਸ਼ਦਾ ਏ।
ਮੰਮੀ, ਇਹ ਮੈਨੂੰ ਜਿੰਨਾ ਮਰਜ਼ੀ ਪੁੱਠਾ ਬੋਲੀ ਜਾਣ, ਮੈਨੂੰ ਭੋਰਾ ਫਰਕ ਨਹੀਂ ਪੈਂਦਾ। ਪਰ ਜਦੋਂ ਇਹ ਕਹਿੰਦੇ ਨਾ ਜਾ ਆਪਦੇ ਘਰੇ, ਜੇ ਮੈਂ ਉੱਥੇ ਜਾਂਦੀ ਆ ਤਾਂ ਮੇਰੇ ਮੰਮੀ ਡੈਡੀ ਕਹਿੰਦੇ ਆ ਤੇਰਾ ਅਸਲੀ ਘਰ ਤਾਂ ਉਹੀ ਆ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦਾ ਮੇਰਾ ਘਰ ਹੈ ਕਿਹੜਾ।
ਦੇਖਿਆ, ਇਹ ਦੁੱਖ ਨਹੀਂ ਕਦੀ ਵੀ ਖਤਮ ਹੋਣਾ ਧੀਆਂ ਦੀ ਜ਼ਿੰਦਗੀ ਚੋਂ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ ਫਿਰ। ਇੱਕ ਵਾਰ ਨਾ ਇਸ ਵੀਡੀਓ ਨੂੰ ਬੜੇ ਧਿਆਨ ਨਾਲ ਦੇਖਿਓ। ਆ ਦੇਖਿਓ ਫਿਰ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ। ਆ ਦੇਖਿਓ ਫਿਰ।
जब घर का राशन खत्म हो जाता है तो तुम मुझे बताती क्यों नहीं हो?
हाँ।
अरे नहीं, अभी चला लूंगी। आज दिन में पुलाव बना लूंगी और रात को चावल।
ओए होए।
तो हो जाएगा।
क्या बात।
मैंने तो सुना था तुम शादी से पहले बहुत पैसे उड़ाती थी।
हाँ।
खाने की चीजों में बहुत शौक किया करती थी, पर अब ऐसा क्यों?
बाप और पति के पैसों में फर्क होता है ना।
अच्छा।
जब बाप पैसा देता है तो उसका हिसाब किसी को नहीं देना पड़ता, पर जब पति पैसा देता है तो उसका हिसाब सबको देना पड़ता है।
ਓਏ ਹੋਏ ਹੋਏ, क्या ਬਾਤ ਹੈ ਜੀ। ਕਿੰਨੇ ਲੋਕ ਸਹਿਮਤ ਨੇ ਫਿਰ ਇਸ ਕੁੜੀ ਦੀ ਗੱਲਬਾਤ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ ਕਿੰਨੀ ਸੱਚਾਈ ਆ ਫਿਰ ਇਸ ਕੁੜੀ ਦੀ ਗੱਲਬਾਤ 'ਚ। ਜਵਾਈ ਹੋਵੇ ਤੇ ਐਦਾਂ ਦਾ। ਆ ਦੇਖਿਓ ਇੱਕ ਵਾਰ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ। ਆ ਦੇਖਿਓ।
मुझे कुछ नहीं पता भैया, अगर प्रॉपर्टी में बंटवारा हुआ तो उसमें से हिस्सा मुझे भी मिलेगा।
ਹਾਂ, ਆ ਦੇਖਿਓ ਹੁਣ।
क्या बात है, कोई प्रॉब्लम है क्या?
घर से भैया का फोन था, प्रॉपर्टी के बंटवारे की बातें चल रही थी। मैं भी तो उस घर की बेटी हूँ ना, मेरा भी तो हिस्सा बनता है प्रॉपर्टी में।
ਦੇਖਿਆ?
वैसे एक बात बताओ, जब कभी भी तुम्हारी मम्मी या पापा की तबीयत खराब होती है तो हॉस्पिटल के बिल कौन भरता है? भाई।
क्या बात।
तब तो तुमने एक बार भी नहीं पूछा कि भाई, बिल में मैं भी थोड़ा हिस्सा दे दूं।
क्यों?
जब वो घर के खर्चे अकेले उठाता है, हाँ, तब तो तुमने उससे नहीं पूछा। जब वो सारी तकलीफों से अकेले लड़ता रहा, तब तो तुमने हिस्सा नहीं लिया। और जब प्रॉपर्टी के बंटवारे की बात आई, तब तुम अपना हिस्सा मांगने चली गई।
ਦੇਖਿਆ, ਇਹ ਹੁੰਦਾ ਜਵਾਈ। ਆ ਦੇਖਿਓ ਅੱਗੇ ਹੁਣ।
सॉरी भैया, मुझे प्रॉपर्टी में से कोई हिस्सा नहीं चाहिए। उस पर सिर्फ आपका हक है।
ਕਿਉਂ? ਇਹ ਹੁੰਦੀ ਇੱਕ ਚੰਗੇ ਜਵਾਈ ਦੀ ਨਿਸ਼ਾਨੀ। ਜੇ ਜਵਾਈ ਚਾਹੁੰਦਾ ਨਾ ਤੇ ਘਰ ਦੇ ਵਿੱਚ ਕਲੇਸ਼ ਵੀ ਕਰਾ ਸਕਦਾ ਸੀ, ਪਰ ਇਹ ਜਵਾਈ ਨੇ ਐਦਾਂ ਨਹੀਂ ਕੀਤਾ, ਕਿਉਂਕਿ ਇਹ ਇੱਕ ਚੰਗਾ ਜਵਾਈ ਸੀ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ। ਭਾਬੀ ਤੇ ਨਨਾਣ ਦਾ ਕਲੇਸ਼, ਇਹ ਤਾਂ ਘਰ ਘਰ ਦੀ ਕਹਾਣੀ ਆ। ਆ ਦੇਖਿਓ ਇੱਕ ਵਾਰ ਇਸ
ਨੀ ਭਾਬੀ, ਤੇਰੇ ਸਵੇਰ ਦੇ ਕੰਮ ਨੀ ਮੁੱਕੇ ਹੈਗੇ? ਇੰਨਾ ਘਰ 'ਚ ਖਲਾਰਾ ਪਿਆ ਹੋਇਆ ਵਾ, ਚਾਹ ਵੀ ਨੀ ਬਣਾਈ ਤੂੰ।
ਮੈਂ ਤੇਰੇ ਸਾਹਮਣੇ ਸਵੇਰ ਦੀ ਲੱਗੀ ਤਾਂ ਹੋਈ ਆਂ, ਚਾਹ ਤੂੰ ਆਪ ਬਣਾ ਲੈ, ਮੇਰੀ ਹੈਲਪ ਕਰ ਦਿਆ ਕਰ ਨਾ।
ਜੇ ਮੈਂ ਹੀ ਚਾਹ ਬਣਾਉਣੀ ਹੁੰਦੀ ਤੇ ਤੈਨੂੰ ਕਾਹਦੇ ਲਈ ਲਿਆਂਦਾ ਵਾ? ਆ ਲੈਣ ਦੇ ਵੀਰੇ ਨੂੰ, ਦੱਸਦੀ ਆ ਮੈਂ ਉਹਨੂੰ।
ਵੇਖਿਆ?
ਮੈਂ ਦੱਸਦੀ ਆਂ ਇਹਨੂੰ, ਪਤਾ ਨਹੀਂ ਕੀ ਸਮਝਦੀ ਆਪਣੇ ਆਪ ਨੂੰ। ਵੀਰੇ, ਆ ਗਿਆ ਤੂੰ? ਆ ਦੇਖ ਲੈ ਭਾਬੀ ਦੇ ਕੰਮ। ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਐ, ਨਾ ਕੋਈ ਕੰਮ ਕਰਦੀ ਐ। ਜੇ ਮੈਂ ਮਾੜਾ ਜਿਹਾ ਚਾਹ ਬਣਾਉਣ ਨੂੰ ਕੀ ਕਹਿ ਤਾ ਤਾਂ ਉਹਨੇ 3600 ਗੱਲਾਂ ਸੁਣਾਤੀਆਂ ਮੈਨੂੰ।
ਕੋਈ ਨਾ, ਕਰਦਾ ਮੈਂ ਗੱਲ ਉਹਦੇ ਨਾਲ।
ਵੀਰੇ, ਤੂੰ ਕਹਿ ਹੀ ਦਿੰਨਾ, ਪਰ ਤੂੰ ਭਾਬੀ ਨੂੰ ਕਦੀ ਨਹੀਂ ਕਹਿੰਦਾ ਕੁਝ।
ਮੈਂ ਨਾ ਸਾਰਾ ਕੁਝ ਸੁਣ ਲਿਆ, ਇਹ ਜੀ ਨਾ ਝੂਠ ਬੋਲਣ ਦੀ। ਸਾਰਾ ਘਰ ਦਾ ਕੰਮ ਤਾਂ ਮੈਂ ਕਰਦੀ ਆ, ਇਹ ਮੇਰੀ ਲਾਗੇ ਹੈਲਪ ਵੀ ਨਹੀਂ ਕਰਾਉਂਦੀ।
ਨਹੀਂ, ਜੇ ਮੈਂ ਹੀ ਹੈਲਪ ਕਰਾਉਣੀ ਸੀ ਤੇ ਤੈਨੂੰ ਕਾਹਦੇ ਲਈ ਲਿਆਂਦਾ ਸੀ?
ਦੇਖ ਭੈਣੇ, ਇਹਨੂੰ ਮੈਂ ਵਿਆਹ ਕੇ ਲਿਆਇਆ ਵਾਂ, ਨੌਕਰਾਣੀ ਬਣਾ ਕੇ ਨਹੀਂ ਲਿਆਇਆ। ਪਹਿਲੋਂ ਤਾਂ ਤੈਨੂੰ ਬੜਾ ਚਾਅ ਹੁੰਦਾ ਸੀ, ਭਾਬੀ ਲਿਆਉਣੀ, ਭਾਬੀ ਲਿਆਉਣੀ, ਹੁਣ ਤੇਰਾ ਚਾਅ ਕਿੱਥੇ ਗਿਆ?
ਵੇਖਿਆ ਵੀਰੇ, ਤੂੰ ਵੀ ਬਦਲ ਗਿਆ, ਹੁਣ ਤੂੰ ਹਮੇਸ਼ਾ ਭਾਬੀ ਦੀ ਸਾਈਡ ਹੀ ਲੈਨਾ ਵਾ।
ਮੈਂ ਬਦਲਿਆ ਨੀਗਾ ਭੈਣੇ, ਤੂੰ ਕੀ ਚਾਹੁੰਦੀ ਆ, ਮੈਂ ਉਹਦੇ ਨਾਲ ਹਮੇਸ਼ਾ ਲੜਦਾ ਹੀ ਰਵਾਂ? ਭੈਣਾਂ ਨਾ ਭਰਾਵਾਂ ਦਾ ਘਰ ਵਸਾਉਂਦੀਆਂ ਹੁੰਦੀਆਂ ਵਾ, ਨਾ ਕਿ ਤੁੜਵਾਉਂਦੀਆਂ।
ਬਿਲਕੁਲ ਸਹੀ ਗੱਲ ਆ। ਬਹੁਤ ਸੋਹਣਾ ਜਵਾਬ ਦਿੱਤਾ ਇਸ ਵੀਰ ਨੇ। ਕਿੰਨੇ ਲੋਕ ਸਹਿਮਤ ਨੇ ਇਸ ਵੀਰ ਦੀ ਗੱਲਬਾਤ ਨਾਲ? ਕਮੈਂਟ ਕਰਕੇ ਜਰੂਰ ਦੱਸਿਓ।